ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਮੈਂ ਸ਼ੁਰੂ 'ਚ ਹੀ ਇੱਕ ਬੇਨਤੀ ਕਰਾਂ ਕਿ ਜਿਨ੍ਹਾਂ ਦੋਸਤਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਕਰ ਲਵੋ। ਅੱਜ ਜਿਹੜੀ ਗੱਲ ਕਰਨੀ ਆ, ਉਹ ਸ਼੍ਰੋਮਣੀ ਅਕਾਲੀ ਦਲ ਦੀ ਕਰਨੀ ਹੈ। ਅੱਜ ਮੇਰੇ ਇੱਕ ਵੱਡੇ ਅਕਾਲੀ ਲੀਡਰ ਨਾਲ ਗੱਲ ਹੋਈ। ਉਹ ਕਹਿਣ ਲੱਗੇ, ਦੇਖੋ ਜੋ ਮਰਜ਼ੀ ਹੋਵੇ, ਲੋਕ ਬੜੇ ਖੁਸ਼ ਨੇ। ਜਦੋਂ ਅਸੀਂ ਹੁਣ ਪਿੰਡਾਂ 'ਚ ਜਾਂਦੇ ਹਾਂ, ਉਹ ਕਹਿੰਦੇ ਨੇ ਸਾਨੂੰ ਆਸ ਬੱਝੀ ਹੈ ਕਿ ਜੇ ਤੁਸੀਂ ਸਮਝੌਤਾ ਕਰ ਲੈਂਦੇ ਤੇ ਸਾਡੀ ਆਸ ਟੁੱਟ ਜਾਣੀ ਸੀ। ਕਿਹੜੀ ਆਸ ਬੱਝੀ ਹੈ? ਕਿ ਮੁੜ ਪੁਰਾਣੀ ਦਸ਼ਾ, ਪੁਰਾਣੀ ਸਪਿਰਿਟ ਦੇ ਵਿੱਚ ਜਾ ਸਕਦਾ ਸ਼੍ਰੋਮਣੀ ਅਕਾਲੀ ਦਲ। ਮਤਲਬ ਕਿ ਭਾਰਤੀ ਜਨਤਾ ਪਾਰਟੀ ਨਾਲ ਜਿਹੜਾ ਸਮਝੌਤਾ ਨਹੀਂ ਹੋਇਆ, ਜਿਹੜਾ ਪਾਰਟੀ ਦਾ ਕੇਡਰ ਹੈ, ਪਿੰਡਾਂ ਦੇ ਵਿੱਚ ਰਹਿ ਰਿਹਾ ਆਮ ਵਰਕਰ ਹੈ, ਉਹ ਖੁਸ਼ ਹੈ। ਇਹ ਉਸ ਵੱਡੇ ਲੀਡਰ ਦਾ ਕਹਿਣਾ ਸੀ। ਬਾਕੀ ਗੱਲਾਂ ਦੇ ਵਿੱਚ ਉਹਨਾਂ ਨੇ ਮੈਨੂੰ ਕੋਈ ਲੜ ਪੱਲਾ ਨਹੀਂ ਫੜਾਇਆ। ਮੈਂ ਪੁੱਛਿਆ ਸੀ ਕਿ ਮਲੂਕਾ ਸਾਹਿਬ ਜਿਹੜੇ ਨੇ, ਉਹਨਾਂ ਦਾ ਕੀ ਰਿਐਕਸ਼ਨ ਹੈ, ਕੀ ਕਾਰਨ ਹੈ, ਕਿਉਂ ਉਹਨਾਂ ਦੀ ਨੂੰਹ ਜਿਹੜੀ ਹੈ ਉਹਨੇ ਅਸਤੀਫਾ ਦਿੱਤਾ, ਕੀ ਕਾਰਨ ਹੈ ਕਿ ਉਹ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਰਹੇ ਨੇ। ਤੁਹਾਨੂੰ ਪਤਾ ਹੀ ਹੈ ਜੀ, ਕਹਿੰਦੇ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਨੇ, ਇੱਕ ਆਈਏਐਸ ਅਫਸਰ ਦੇ ਬੜੇ ਕੰਮ ਕੀਤੇ ਹੁੰਦੇ ਨੇ, ਕੋਈ ਕਦੇ ਗਲਤੀ ਵੀ ਹੋ ਜਾਂਦੀ ਹੈ। ਮਤਲਬ ਕਿ ਕਈ ਕਿਸਮ ਦੀਆਂ ਗੋਲ ਮੋਲ ਜਿਹੀਆਂ ਗੱਲਾਂ ਉਹਨਾਂ ਨੇ ਕੀਤੀਆਂ। ਪਰ ਦੂਜੇ ਪਾਸੇ ਅੱਜ ਇੱਕ ਰਿਪੋਰਟ ਛਪੀ ਹੈ, ਵੱਡੇ ਅਖਬਾਰ 'ਚ ਛਪੀ ਹੈ ਤੇ ਦਾਅਵਾ ਕੀਤਾ ਇਸ ਰਿਪੋਰਟਰ ਨੇ ਕਿ ਮੇਰੀ ਗੱਲਬਾਤ ਹੋਈ ਹੈ ਮਲੂਕਾ ਪਰਿਵਾਰ ਨਾਲ। ਉਸਨੇ ਇਹ ਵੀ ਦਾਅਵਾ ਕੀਤਾ ਕਿ ਸਿਕੰਦਰ ਸਿੰਘ ਮਲੂਕਾ ਦੇ ਕੋਲ ਆਏ ਸੁਖਬੀਰ ਸਿੰਘ ਬਾਦਲ ਤੇ ਬਲਵਿੰਦਰ ਸਿੰਘ ਭੂੰਦੜ ਤੇ ਸਾਰੇ ਇਕੱਠੇ ਹੋ ਕੇ, ਇੱਕ ਨੇ ਤਾਂ ਬਿਕਰਮ ਮਜੀਠੀਆ ਵੀ ਕਿਹਾ, ਇੱਕ ਸਾਰੇ ਇਕੱਠੇ ਹੋ ਕੇ ਗਏ ਔਰ ਗੁਰਪ੍ਰੀਤ ਸਿੰਘ ਮਲੂਕਾ ਜਿਹੜੇ ਪਰਮਪਾਲ ਕੌਰ ਸਿੱਧੂ ਦੇ ਪਤੀ ਨੇ, ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਮੈਨ ਰਹੇ ਨੇ, ਸਿਕੰਦਰ ਸਿੰਘ ਮਲੂਕਾ ਦੇ ਸੁਪੁੱਤਰ, ਉਹਨਾਂ ਨੂੰ ਮਿਲੇ ਤੇ ਕਿਹਾ ਕਿ ਤੁਸੀਂ ਸ਼੍ਰੋਮਣੀ ਅਕਾਲੀ ਦਲ ਨਾ ਛੱਡੋ। ਪਰ ਕਹਿੰਦੇ ਇਸ ਮਲੂਕਾ ਜੋੜੀ ਨੇ ਸਪਸ਼ਟ ਜਵਾਬ ਦੇ ਦਿੱਤਾ ਕਿ ਹੁਣ ਤਾਂ ਸਾਡੀ ਗੱਲਬਾਤ ਹੋ ਚੁੱਕੀ ਹੈ। ਇਹ ਦੱਸਿਆ ਗਿਆ ਹੈ ਉਸ ਪੱਤਰਕਾਰ ਵੱਲੋਂ। ਲੇਕਿਨ ਇੱਕ ਗੱਲ ਇੱਥੇ ਹੋਰ ਵੀ ਸਪਸ਼ਟ ਹੈ ਕਿ ਉਹਨਾਂ ਨੇ ਤਾਂ ਇਹ ਵੀ ਕਿਹਾ ਕਿ ਅਸੀਂ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਨੂੰ ਕਿਹਾ ਕਿ ਤੁਸੀਂ ਮਾਨ ਸਾਹਿਬ ਨੂੰ ਕਹੋ, ਭਾਰਤੀ ਜਨਤਾ ਪਾਰਟੀ ਦਾ ਲੀਡਰ ਕਿਹੜਾ, ਅਮਿਤ ਸ਼ਾਹ ਨੂੰ ਕਿਹਾ ਹੋਊਗਾ ਕਿ ਤੁਸੀਂ ਅਸਤੀਫਾ ਜਿਹੜਾ ਹੈ ਪ੍ਰਵਾਨ ਕਰੋ। ਹਾਲਾਂਕਿ ਅਸਤੀਫੇ ਦੀ ਸਮਝ ਨਹੀਂ ਆਈ ਮੈਨੂੰ, ਭਗਵੰਤ ਮਾਨ ਨੂੰ ਜਾਂ ਤਾਂ ਹੋ ਸਕਦਾ ਟਾਈਮ ਨਾ ਮਿਲਿਆ ਹੋਵੇ, ਨਹੀਂ ਉਹਨਾਂ ਨੂੰ ਅਸਤੀਫਾ ਪ੍ਰਵਾਨ ਕਰਨ 'ਚ ਕੀ ਦਿੱਕਤ ਹੈ? ਉਹਨਾਂ ਨੂੰ ਤਾਂ ਇਸ ਗੱਲ ਦਾ ਫਾਇਦਾ ਹੈ ਜੇ ਅਕਾਲੀਆਂ ਦੀਆਂ ਵੋਟਾਂ ਜੇ ਉੱਥੋਂ ਲੜਦੇ ਨੇ ਭਾਰਤੀ ਜਨਤਾ ਪਾਰਟੀ ਦੀ ਟਿਕਟ ਤੇ, ਤਾਂ ਆਮ ਆਦਮੀ ਪਾਰਟੀ ਨੂੰ ਤਾਂ ਫਾਇਦਾ ਹੋਣਾ ਪੋਲੀਟੀਕਲੀ। ਤੇ ਖੈਰ ਇਹ ਗੱਲ ਕਹੀ ਗਈ ਕਿ ਉਧਰ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਨੂੰ ਕਿਹਾ ਕਿ ਤੁਸੀਂ ਅਸਤੀਫਾ ਪ੍ਰਵਾਨ ਕਰਾਓ ਤਾਂ ਕਿ ਅਸੀਂ ਭਾਰਤੀ ਜਨਤਾ ਪਾਰਟੀ ਜੁਆਇਨ ਕਰੀਏ। ਔਰ ਇਹ ਵੀ ਪਤਾ ਲੱਗਿਆ ਨਰਾਤੇ ਚੱਲ ਰਹੇ ਨੇ, ਅੱਜ ਦੂਜਾ ਨਰਾਤਾ, ਤੇ ਇਹ ਕਹਿੰਦੇ ਸੁਣੇ ਗਏ ਕਿ ਬਸ ਨਰਾਤਿਆਂ ਦੇ ਅੰਦਰ ਅੰਦਰ ਅਸੀਂ ਬੀਜੇਪੀ ਜੁਆਇਨ ਕਰ ਲੈਣੀ ਹੈ। ਇੱਕ ਗੱਲ ਹੋਰ ਕਹੀ ਗਈ ਕਿ ਇਹ ਜ਼ਰੂਰੀ ਨਹੀਂ ਕਿ ਅਸੀਂ ਬਠਿੰਡੇ ਤੋਂ ਲੜੀਏ, ਕਿਤੋਂ ਹੋਰ ਵੀ ਲੜ ਸਕਦੇ ਹਾਂ। ਲੇਕਿਨ ਗੱਲ ਇਹ ਆ ਰਹੀ ਹੈ ਕਿ ਬਠਿੰਡੇ ਤੋਂ ਭਾਰਤੀ ਜਨਤਾ ਪਾਰਟੀ ਨੇ ਆਪਣਾ ਉਮੀਦਵਾਰ ਇਸ ਗਿਆਰਾਂ ਬੈਚ ਦੀ ਆਈਏਐਸ ਅਫਸਰ ਨੂੰ ਬਣਾਉਣਾ ਹੈ, ਕਿਉਂਕਿ ਜਦੋਂ ਉਹ ਬੀਡੀਪੀਓ ਸੀ, ਉਹ ਇੱਥੇ ਰਹੇ ਸੀ, ਉਦੋਂ ਦੇ ਲੋਕਾਂ ਦੇ ਲਿੰਕ, ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਉਹਨਾਂ ਦੇ ਪਤੀ ਚੇਅਰਮੈਨ ਰਹੇ ਗੁਰਪ੍ਰੀਤ ਸਿੰਘ। ਵੈਸੇ ਵੀ ਗੁਰਪ੍ਰੀਤ ਮਲੂਕਾ ਦਾ ਇਮੇਜ, ਉਹਦੀ ਸਾਖ ਕਾਫੀ ਵਧੀਆ ਲੋਕਾਂ ਦੇ ਵਿੱਚ, ਉਹਦੀ ਆਪਦਾ ਨਿੱਜੀ ਰਸੂਖ ਵੀ ਹੋਏਗਾ ਤੇ ਭਾਰਤੀ ਜਨਤਾ ਪਾਰਟੀ ਉਹਦਾ ਫਾਇਦਾ ਉਠਾਉਣਾ ਚਾਹੁੰਦੀ ਹੈ। ਜੇ ਮੁੰਡਾ ਤੇ ਨੂੰਹ ਚਲੇ ਗਏ ਫਿਰ ਮਲੂਕਾ ਸਾਹਿਬ ਵੀ, ਇਹਦਾ ਮਤਲਬ ਮਲੂਕਾ ਪਰਿਵਾਰ ਤੇ ਬਾਦਲ ਪਰਿਵਾਰ ਦੀਆਂ ਨੂੰਹਾਂ ਆਹਮਣੋ ਸਾਹਮਣੇ ਇਸ ਸੀਟ ਤੇ ਹੋ ਸਕਦੀਆਂ ਨੇ। ਜੇ ਕਿਤੇ ਅੰਮ੍ਰਿਤਾ ਵੜਿੰਗ ਆ ਜਾਂਦੀ ਹੈ ਤਾਂ ਫਿਰ ਤਾਂ ਤਿੰਨੇ ਬੀਬੀਆਂ ਦੀ ਜਿਹੜੀ ਹੈ ਲੜਾਈ ਦੇਖਣ ਵਾਲੀ ਹੋਏਗੀ ਇੱਥੇ ਬਠਿੰਡਾ ਸੀਟ ਤੇ। ਆਪਾਂ ਤਾਂ ਗੱਲ ਸ਼੍ਰੋਮਣੀ ਅਕਾਲੀ ਦਲ ਦੀ ਕਰ ਰਹੇ ਸੀ। ਸ਼੍ਰੋਮਣੀ ਅਕਾਲੀ ਦਲ ਦੀਆਂ ਮੁਸ਼ਕਲਾਂ ਇਸੇ ਕਿਸਮ ਦੀਆਂ ਹੀ ਨੇ ਕਈ ਥਾਵਾਂ ਤੇ ਨੇ, ਇੱਕ ਇੱਥੇ ਨਹੀਂ। ਇੱਥੇ ਤਾਂ ਚਲੋ ਮਲੂਕਾ ਪਰਿਵਾਰ ਵੱਡਾ, ਇਸ ਕਰਕੇ ਵੱਡੀ ਮੁਸ਼ਕਲ ਹੈ ਕਿ ਸੁਖਬੀਰ ਸਿੰਘ ਬਾਦਲ ਦੀ ਪਤਨੀ ਦੀ ਇਹ ਇਉਂ ਲੱਗਦਾ ਸੀ ਉਹਨਾਂ ਦੀ ਆਪਣੀ ਸੀਟ ਹੈ, ਬੜਾ ਉਹਨਾਂ ਨੇ ਕੰਮ ਕੀਤਾ, ਬੋਲੇ ਵੀ। ਹਰਸਿਮਰਤ ਕੌਰ ਦੀ ਇਹ ਤਾਂ ਸਿਫਤ ਕਰਨੀ ਪਏਗੀ ਕਿ ਬਿੱਲਾਂ ਤੋਂ ਬਾਅਦ ਜਿੰਨੇ ਵਾਰੀ ਵੀ ਲੋਕ ਸਭਾ ਵਿੱਚ ਬੋਲੇ, ਕਿਸਾਨਾਂ ਦੇ ਹੱਕ 'ਚ ਬੋਲੇ, ਪੰਜਾਬ ਦੇ ਹੱਕ 'ਚ ਬੋਲੇ, ਪੰਜਾਬ ਦੇ ਪਾਣੀਆਂ ਦੇ ਵਿੱਚ ਬੜੇ ਜੋਸ਼ ਨਾਲ ਬੋਲੇ, ਭਾਵੁਕ ਹੋ ਕੇ ਬੋਲੇ। ਇਹ ਗੱਲ ਤਾਂ ਬਿਲਕੁਲ ਸਹੀ ਹੈ। ਤੁਸੀਂ ਸਹਿਮਤ ਹੋਵੋ ਨਾ ਹੋਵੋ, ਸੱਚ ਇਹ ਹੈ ਕਿ ਹਰਸਿਮਰਤ ਕੌਰ ਬਾਦਲ ਨੇ ਲੋਕ ਸਭਾ 'ਚ ਆਵਾਜ਼ ਤਾਂ ਉਠਾਈ ਹੈ, ਲੇਕਿਨ ਹੁਣ ਜਦੋਂ ਆਪਣੇ ਬੰਦਾ ਕੋਈ ਜਿਹੜਾ ਕਿਸੇ ਸਮੇਂ ਉਹਦੇ ਚੋਣ ਇੰਚਾਰਜ ਹੋਵੇ, ਉਹ ਆਪ ਹੀ ਛੱਡ ਜੇ ਤੇ ਫਿਰ ਮੁਸ਼ਕਲ ਤਾਂ ਹੋਏਗੀ। ਇਸੇ ਕਰਕੇ ਕਿਹਾ ਜਾਂਦਾ ਹੈ ਕਿ ਖਡੂਰ ਸਾਹਿਬ ਦੀ ਗੱਲ ਚੱਲ ਰਹੀ ਹੈ। ਸੁਖਬੀਰ ਸਿੰਘ ਬਾਦਲ ਦੀਆਂ ਮੁਸ਼ਕਲਾਂ ਕੋਈ ਇੰਨੀਆਂ ਘੱਟ ਨਹੀਂ। ਲੋਕ ਜ਼ਰੂਰ ਚਾਹੁੰਦੇ ਨੇ ਖੇਤਰੀ ਪਾਰਟੀ ਹੋਵੇ, ਪੰਜਾਬ ਬਚਾਓ ਯਾਤਰਾ ਵੀ ਲੱਗੇ ਹੋਏ ਨੇ, ਗਰਮੀ ਆ ਗਈ ਹੈ, ਸ਼ਾਇਦ ਗਰਮੀ ਲੱਗਣ ਕਰਕੇ ਕੱਲ੍ਹ ਬਿਮਾਰ ਵੀ ਹੋ ਗਏ। ਤੇ ਇੱਕ ਸੰਕੇਤ ਹੋਰ ਵੀ ਦਿੱਤਾ ਕਿ ਜੇ ਸੁਖਬੀਰ ਸਿੰਘ ਬਾਦਲ ਅ, ਜ ਤੋਂ ਬਾਅਦ ਜੇ ਕੋਈ ਬੰਦਾ ਹੈ ਤਾਂ ਅਮ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਉਹ ਬਿਕਰਮ ਮਜੀਠੀਆ। ਤਾਂ ਹੀ ਕੱਲ੍ਹ ਦੀ ਜਿਹੜੀ ਕਮਾਂਡ ਹੈ ਬਿਕਰਮ ਮਜੀਠੀਆ ਨੂੰ ਦਿੱਤੀ ਗਈ ਅ, ਪੰਜਾਬ ਬਚਾਓ ਯਾਤਰਾ ਦੀ। ਤੋਂ ਅੱਜ ਭਾਵੇਂ ਫਿਰ ਟਰੈਕਟਰ ਦੇ ਰਥ ਤੇ ਸਵਾਰ ਸੀ ਸੁਖਬੀਰ ਸਿੰਘ ਬਾਦਲ, ਲੇਕਿਨ ਕਹਾਣੀ ਇਹ ਇੱਕ ਸੀਟ ਦੀ ਨਹੀਂ ਹੈ, ਅਨੰਦਪੁਰ ਸਾਹਿਬ 'ਚ ਵੀ ਇਹੀ ਹੈ। ਪਤਾ ਹੀ ਨਹੀਂ ਲੱਗਦਾ ਪ੍ਰੇਮ ਸਿੰਘ ਚੰਦੂਮਾਜਰਾ ਨੇ ਕੀ ਕਰਨਾ। ਪ੍ਰੇਮ ਸਿੰਘ ਚੰਦੂਮਾਜਰਾ ਨੂੰ ਟਿਕਟ ਮਿਲਦੀ ਹੈ ਤਾਂ ਵੀ ਹੈ, ਪ੍ਰੇਮ ਸਿੰਘ ਚੰਦੂਮਾਜਰਾ ਹਾਲੇ ਵੀ ਆਸ ਲਾਈ ਬੈਠੇ ਨੇ ਕਿ ਭਾਰਤੀ ਜਨਤਾ ਪਾਰਟੀ ਨਾਲ ਸਮਝੌਤਾ ਹੋ ਸਕਦਾ ਹੈ। ਸੋ ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਜਾਂ ਉਹਨਾਂ ਦੇ ਪ੍ਰਧਾਨ ਦੀਆਂ ਮੁਸ਼ਕਲਾਂ। ਪ੍ਰਧਾਨ ਸਾਹਿਬ ਆਪ ਲੜਨਾ ਨਹੀਂ ਚਾਹੁੰਦੇ ਫਿਰੋਜ਼ਪੁਰ ਤੋਂ, ਲੇਕਿਨ ਕਿਹਨੂੰ ਲੜਾਉਣਾ ਇਹ ਵੀ ਦੇਖਣ ਵਾਲੀ ਗੱਲ ਹੈ। ਤੇ ਹਰ ਥਾਂ ਤੇ, ਹਰ ਸੀਟ ਤੇ ਵੈਸੇ ਤਾਂ ਸਾਰੇ ਕਿਤੇ ਹੁੰਦਾ, ਦੋ ਸੀਟਾਂ ਨੂੰ ਛੱਡ ਕੇ ਅਜੇ, ਇੱਕ ਅਨਿਲ ਜੋਸ਼ੀ ਦੀ ਅੰਮ੍ਰਿਤਸਰ ਸਾਹਿਬ, ਇੱਕ ਐਨ ਕੇ ਸ਼ਰਮਾ ਦੀ ਪਟਿਆਲਾ, ਬਾਕੀ ਸੀਟਾਂ ਤੇ ਹਲੇ ਉਸ ਤਰ੍ਹਾਂ ਇਸ਼ਾਰੇ ਨਹੀਂ ਹੋਏ ਜਿਵੇਂ ਕਈ ਥਾਵਾਂ ਤੇ ਪਾਰਟੀਆਂ ਕਰ ਦਿੰਦੀਆਂ ਨੇ, ਕੋਈ ਗੱਲ ਨਹੀਂ ਵੀ ਬਾਅਦ ਚ ਆਪਾਂ ਟਿਕਟ ਰਸਮੀ ਤੌਰ ਤੇ ਐਲਾਨ ਕਰ ਦਾਂਗੇ। ਲੇਕਿਨ ਇੱਕ ਗੱਲ ਜ਼ਰੂਰ ਸਪਸ਼ਟ ਹੈ ਕਿ ਇਹ ਜਿਹੜਾ ਕੁਝ ਹੋਇਆ, ਇਹਦੇ 'ਚ ਜਿਹੜੀ ਚੇਂਜ ਆਈ ਹੈ, ਭਾਰਤੀ ਜਨਤਾ ਪਾਰਟੀ ਜਿਹੜੀ ਹੈ ਉਹਦੇ ਨਾਲ ਸਮਝੌਤਾ ਨਹੀਂ ਹੋਇਆ, ਜਿਹੜਾ ਸਮਝੋ ਗਠਬੰਧਨ ਟੁੱਟਿਆ, ਉਹਦੇ ਨਾਲ ਜਿਹੜੀ ਅਕਾਲੀ ਦਲ ਬੇਸ ਉਹਦਾ ਆਧਾਰ ਹੈ ਉਹ ਜ਼ਰੂਰ ਮਜ਼ਬੂਤ ਹੁੰਦਾ ਨਜ਼ਰ ਆਉਂਦਾ ਹੈ। ਤੇ ਜਿਸ ਤਰੀਕੇ ਨਾਲ ਪੰਜਾਬ ਬਚਾਓ ਯਾਤਰਾ ਦੇ ਵਿੱਚ ਇਕੱਠ ਕੀਤਾ ਜਾਂਦਾ, ਸਵਾਗਤ ਹੁੰਦਾ ਹੈ, ਉਹ ਤੋਂ ਇਉਂ ਲੱਗਦਾ ਹੈ ਕਿਸਮ ਦੀ ਕੈਂਪੇਨ ਤਾਂ ਚੱਲ ਹੀ ਰਹੀ ਹੈ। ਲੇਕਿਨ ਇਹ ਕੋਈ ਸੌਖਾ ਕੰਮ ਨਹੀਂ ਕਿ ਤੁਸੀਂ ਜਦੋਂ ਟਿਕਟ ਅਨਾਉਂਸ ਕਰਨੇ ਨੇ ਉਸ ਵੇਲੇ ਕਿੰਨੇ ਕੁ ਬੰਦੇ ਤੁਹਾਡੇ ਨਾਲ ਰਹਿੰਦੇ ਨੇ। ਸਾਰੇ ਕਿਤੇ ਵੈਸੇ ਤਾਂ ਹਰ ਇੱਕ ਪਾਰਟੀ 'ਚ ਹੈ। ਹੁਣ ਆਪਾਂ ਅੱਜ ਇੱਕ ਨਵੀਂ ਡਿਵੈਲਪਮੈਂਟ ਤੁਸੀਂ ਦੇਖੀ ਹੋਊਗੀ ਜਲੰਧਰ ਦੀ, ਕਿ ਜੇ ਟਿਕਟ ਚੌਧਰੀ ਪਰਿਵਾਰ ਨੂੰ ਨਹੀਂ ਮਿਲਦਾ ਤਾਂ ਉਹ ਆਮ ਆਦਮੀ ਪਾਰਟੀ ਦੀ ਟਿਕਟ ਤੋਂ ਲੜ ਲੈਣਗੇ। ਤੇ ਇਹੀ ਅਕਾਲੀ ਦਲ ਦੇ ਵਿੱਚ ਚੱਲਦਾ ਵੀ ਜੇ ਚੰਦੂ ਮਾਜਰਾ ਨੂੰ ਦੀ ਥਾਂ ਤੇ ਦਲਜੀਤ ਸਿੰਘ ਚੀਮਾ ਨੂੰ ਟਿਕਟ ਦੇ ਦਿੱਤਾ ਜਾਂਦਾ ਅਨੰਦਪੁਰ ਸਾਹਿਬ ਤੋਂ, ਤਾਂ ਕੋਈ ਪਤਾ ਨਹੀਂ ਕਿ ਉਹ ਉੱਥੋਂ ਭਾਰਤੀ ਜਨਤਾ ਪਾਰਟੀ ਦੀ ਟਿਕਟ ਮਿਲ ਜੇ। ਸੋ ਇਸ ਕਰਕੇ ਅੱਜ ਕੱਲ੍ਹ ਤਾਂ ਪਤਾ ਹੀ ਨਹੀਂ ਲੱਗ ਰਿਹਾ ਨਾ ਹੋ ਕੀ ਰਿਹਾ ਹੈ। ਸਿਆਸਤ ਦੇ ਵਿੱਚ ਕੋਈ ਵਿਚਾਰਧਾਰਾ ਤਾਂ ਕਿਸੇ ਦੀ ਰਹੀ ਨਹੀਂ, ਕੋਈ ਪਤਾ ਨਹੀਂ ਕੌਣ ਕਿਤੇ ਪਲਟੀ ਮਾਰ ਜੇ। ਕਦੇ ਸੋਚਿਆ ਸੀ ਕਿ ਸਿਕੰਦਰ ਸਿੰਘ ਮਲੂਕਾ, ਜਿਹਨੂੰ ਕਾਫੀ ਕੁਝ ਦਿੱਤਾ ਗਿਆ ਸੀ, ਲੇਕਿਨ ਉਹ ਵੀ ਜਿਹੜਾ ਇਸ ਤਰੀਕੇ ਦੀ ਪਲਟੀ ਮਾਰ ਰਿਹਾ। ਲੇਕਿਨ ਇੱਕ ਗੱਲ ਤੁਸੀਂ ਨੋਟ ਕੀਤੀ ਹੋਊਗੀ, ਸ਼੍ਰੋਮਣੀ ਅਕਾਲੀ ਦਲ ਇਹ ਕਹੀ ਜਾਣਾ ਖੇਤਰੀ ਪਾਰਟੀ ਹੈ, ਸਾਨੂੰ ਮਜ਼ਬੂਤ ਕਰਨੀ ਚਾਹੀਦੀ ਹੈ, ਸਭ ਕੁਝ ਸਾਰੀਆਂ ਗੱਲਾਂ ਠੀਕ ਨੇ ਕਿ ਇਹ ਪੰਥਕ ਪਾਰਟੀ ਵੱਲ ਵੀ ਕਹਿੰਦੇ ਨੇ ਕਿ ਪੰਥਕ ਪਾਰਟੀ ਵੱਲ ਆ ਗਏ, ਹਾਲਾਂਕਿ ਦੋ ਬੰਦੇ ਤਾਂ ਸਿੱਖ ਭਾਈ ਸਿੱਖ ਜਿਹੜੇ ਸਿੱਖ ਭਾਈਚਾਰਾ ਤੇ ਹਿੰਦੂ ਭਾਈਚਾਰਾ ਇਕੱਠੇ ਨੇ ਜੀ, ਭਾਈਚਾਰਕ ਸਾਂਝ ਦੀ ਗੱਲ ਕਰਦੇ ਆ। ਕੱਲ੍ਹ ਵੀ ਬਿਕਰਮ ਮਜੀਠੀਆ ਉੱਥੇ ਲੱਗੇ ਹੋਏ ਸੀ ਅੰਮ੍ਰਿਤਸਰ ਸਾਹਿਬ ਜਦੋਂ ਅਨਿਲ ਜੋਸ਼ੀ ਨੂੰ ਦਿਲੋਂ ਐਲਾਨ ਕਰ ਰਹੇ ਸੀ। ਇਹ ਸਾਰੀਆਂ ਗੱਲਾਂ 'ਚ ਕਹਿਣ ਨੂੰ ਤਾਂ ਕਹਿੰਦੇ ਪੰਥਕ ਪਾਰਟੀ ਹੈ, ਲੇਕਿਨ ਇਹ ਹਾਲੇ ਵੀ ਪੰਜਾਬੀ ਪਾਰਟੀ ਦਾ ਕਈ ਵਾਰੀ ਲੋਕਾਂ 'ਚ ਜਿਹੜਾ ਹੈ ਉਹਨਾਂ ਨੂੰ ਨਜ਼ਰ ਆਉਂਦਾ ਹੈ। ਲੇਕਿਨ ਇਹ ਵੀ ਹੈ ਵੀ ਵੋਟਾਂ ਲੈਣੀਆਂ ਹੁੰਦੀਆਂ ਨੇ, ਸ਼ਾਇਦ ਇਸ ਕਰਕੇ ਲੋਕ ਵੀ ਇਹ ਸਮਝਦੇ ਹੋਣ। ਪਰ ਜਦੋਂ ਇਹ ਖੇਤਰੀ ਪਾਰਟੀ ਦੀ ਗੱਲ ਸੁਖਬੀਰ ਸਿੰਘ ਬਾਦਲ ਕਰਦੇ ਨੇ ਕਿ ਆਓ ਆਪਾਂ ਇਕੱਠੇ ਹੋ ਕੇ ਇਹਨੂੰ ਮਜ਼ਬੂਤ ਕਰੀਏ, ਤਾਂ ਜਿਹੜੇ ਹੋਰ ਦਲ ਨੇ ਉਹ ਪੁਰਾਣੇ ਸਵਾਲ ਖੜ੍ਹੇ ਕਰ ਦਿੰਦੇ ਨੇ, ਜਿਨ੍ਹਾਂ ਚੋਂ ਖਾਸ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਅਹ ਸਿਮਰਨਜੀਤ ਸਿੰਘ ਮਾਨ ਸਾਹਿਬ, ਉਹ ਤੋਂ ਬਾਅਦ ਦਲ ਖਾਲਸਾ, ਉਹ ਤੋਂ ਬਾਅਦ ਹੋਰ ਗਰਮ ਦਲੀਏ, ਉਹ ਜ਼ਰੂਰ ਇਸ ਗੱਲ ਨੂੰ ਫਿਰ ਪੈ ਜਾਂਦੇ ਨੇ, ਤੁਸੀਂ ਸਾਡੀ ਕਿਹੜੀ ਸੰਸਥਾ ਕਿਹੜੀ ਤੁਸੀਂ ਛੱਡੀ ਹੈ। ਤੇ ਜਿਵੇਂ ਹੁਣ ਕੰਵਰ ਵਿਜੇ ਪ੍ਰਤਾਪ ਕੱਲ੍ਹ ਬੋਲਿਆ, ਬਹੁਤ ਸਾਰੇ ਬੰਦੇ ਫਿਰ ਪੁਰਾਣੇ ਇਸ਼ੂ, ਬੇਅਦਬੀ ਦਾ ਇਸ਼ੂ ਕੱਢ ਕੇ ਬੈਠ ਜਾਂਦੇ ਨੇ, ਤਾਂ ਹੋਰ ਇਸ਼ੂ ਤੋਂ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ, ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ ਉਹਨਾਂ ਦਾ ਜਵਾਬ ਦੇਣਾ ਬਣਦਾ ਵੀ ਜਦੋਂ ਇੱਕ ਵਾਰੀ ਹੋ ਗਈ ਗਲਤੀ ਮੰਨ ਲਈ, ਹੁਣ ਛੱਡੋ ਤੁਸੀਂ, ਹੁਣ ਆਪਾਂ ਅੱਗੇ ਵਧੀਏ, ਅਗਲੀ ਗੱਲ ਦੀ ਗੱਲ ਕਰੀਏ। ਪਰ ਲੋਕਾਂ ਦਾ ਵਿਸ਼ਵਾਸ ਜਿਹੜਾ ਹੈ ਉਹ ਹੌਲੀ ਹੁੰਦਾ, ਕਾਠ ਦੀ ਹਾਂਡੀ ਬਾਰ-ਬਾਰ ਤਾਂ ਚੜ੍ਹਦੀ ਨਹੀਂ ਹੁੰਦੀ, ਤੇ ਵਿਸ਼ਵਾਸ ਵੀ ਜਿਵੇਂ ਟੁੱਟਿਆ ਹੈ, ਹੌਲੀ ਹੌਲੀ ਜੁੜੇਗਾ। ਲੇਕਿਨ ਜਿਹੜਾ ਵਿਸ਼ਵਾਸ ਮਲੂਕਾ ਪਰਿਵਾਰ ਤੋੜ ਰਿਹਾ ਹੈ, ਕੀ ਉਹ ਜੁੜੇਗਾ? ਕੀ ਸੱਚਮੁੱਚ ਹੀ ਸ਼੍ਰੋਮਣੀ ਅਕਾਲੀ ਦਲ ਬਠਿੰਡਾ ਦੇ ਵਿੱਚ ਆਪਣੀ ਜਿਹੜੀ ਸੀਟ ਹੈ, ਅ, ਜਿਹੜੀ ਜਿਹਨੂੰ ਕਹਿ ਸਕਦੇ ਹਾਂ ਕਿ ਉਹਨਾਂ ਦੀ ਜੱਦੀ ਜਾਂ ਜੱਦੀ ਪੁਸ਼ਤੀ, ਹੁਣ ਤਾਂ ਲਗਾਤਾਰ ਉੱਥੇ ਹੀ ਜਿੱਤ ਰਹੇ ਨੇ, ਕੀ ਉਹਨੂੰ ਬਚਾ ਸਕਣਗੇ? ਇਹ ਇੱਕ ਵੱਡਾ ਸਵਾਲ ਹੈ। ਹੁਣ ਇੰਨਾ ਹੀ, ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ।